ਅੱਜ ਦੇਸ਼ ਭਰ ਦੇ ਵਿੱਚ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਹੀ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਉਸੇ ਦੇ ਚੱਲਦੇ ਅੰਮ੍ਰਿਤਸਰ ਦੇ ਅਟਾਰੀ ਵਾਘਾ ਬਾਰਡਰ ਤੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਸੈਕੜੇ ਟਰੈਕਟਰ ਲੈ ਕੇ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਅਟਾਰੀ ਬਾਰਡਰ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਦੇ ਗੋਲਡਨ ਗੇਟ ਜਾ ਕੇ ਸਮਾਪਤ ਹੋਵੇਗਾ। ਉਹਨਾਂ ਕਿਹਾ ਹੈ ਕਿ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਉਹਨਾਂ ਕਿਹਾ ਕਿ ਦੇਸ਼ ਜ਼ਰੂਰ ਆਜ਼ਾਦ ਹੋ ਗਿਆ, ਪਰ ਅਸੀਂ ਲੋਕ ਆਜ਼ਾਦ ਨਹੀਂ ਹੋਏ। ਅਸੀਂ ਅੱਜ ਵੀ ਇਹਨਾਂ ਸਰਕਾਰਾਂ ਦੇ ਗੁਲਾਮ ਹਾਂ। ਅਸੀਂ ਜਿਸ ਦਿਨ ਆਜ਼ਾਦ ਹੋਵਾਂਗੇ, ਉਸ ਦਿਨ ਸਾਡਾ ਆਜ਼ਾਦੀ ਦਿਹਾੜਾ ਹੋਵੇਗਾ। ਜੋ ਕਿਸਾਨਾਂ ਦਾ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ, ਸੋ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਸੋ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਗਿਆ। ਸੋ ਕਿਸਾਨਾਂ ਨੇ ਕਿਹਾ, ਅਸੀਂ ਅੱਜ ਆਜ਼ਾਦ ਨਹੀਂ ਹੋਏ ਹਾਂ, ਭਾਵੇਂ ਦੇਸ਼ ਆਜ਼ਾਦ ਹੋ ਗਿਆ ਹੈ। ਸੋ ਇਸ ਦੇ ਨਾਲ ਹੀ ਜਿਹੜਾ ਕਿ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸਾਨਾਂ ਦੇ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਕੇਂਦਰ ਸਰਕਾਰ ਦੇ ਵੱਲੋਂ। ਸੋ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਗਿਆ। ਸੋ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਐਮਐਸਪੀ ਦੀ ਮੰਗ ਨੂੰ ਲੈ ਕੇ ਇਹ ਟਰੈਕਟਰ ਮਾਰਚ ਕੱਢਿਆ ਗਿਆ। ਸੋ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ। ਸੋ ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਮਾਰਚ ਦੀ ਸ਼ੁਰੂਆਤ ਕੀਤੀ ਹੈ। ਸੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਗਿਆ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਭਾਵੇਂ ਦੇਸ਼ ਆਜ਼ਾਦ ਹੋਇਆ, ਪਰ ਹਜੇ ਤੱਕ ਅਸੀਂ ਆਜ਼ਾਦ ਨਹੀਂ ਹੋਏ।
ਦੇਖੋ ਦੇਖੋ ਜਿਹੜਾ ਸਾਡਾ ਅੱਜ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਹੈਗਾ, ਇਹ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਐਨਪੀ ਵੱਲੋਂ ਸੀਗਾ। ਅੱਜ ਦੇਸ਼ ਲੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ? ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ, ਨਰੇਗਾ ਦੋ ਸੌ ਦਿਨ ਉਹਦੀ ਚੰਗੀ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ, ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ, ਸ਼ਹੀਦਾਂ ਨੂੰ ਮੁਆਵਜ਼ਾ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ ਤੇ ਫਸਲੀ ਬੀਮਾ ਯੋਜਨਾ, ਮੰਗਾਂ ਸੀਗੀਆਂ ਸਾਡੀਆਂ। ਦੂਸਰਾ, ਅੱਜ ਦਾ ਦਿਨ ਹੀ ਅਸੀਂ ਪੰਦਰਾਂ ਅਗਸਤ ਦਾ ਕਿਉਂ ਚੁਣਿਆ? ਕਿਉਂਕਿ ਉੱਨੀ ਸੌ ਸੰਤਾਲੀ ਵਿੱਚ ਅਸੀਂ ਅੰਗਰੇਜ਼ਾਂ ਨੂੰ ਲੜਾਈ ਲੜ ਕੇ ਇਸ ਮੁਲਕ ਚੋਂ ਕੱਢ ਦਿੱਤਾ। ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਆ। ਵਧਾਈ ਕਿਤੇ ਹੋਰ ਸਾਰਥਕ ਹੋ ਜਾਣੀ ਸੀ, ਉਹ ਸਰਦ ਹੋਣੀ ਸੀ। ਆਜ਼ਾਦੀ ਦਾ ਭਾਵ ਇਹ ਅਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਢ ਕੇ ਉੱਥੋਂ ਨਿਕਲ ਆਉਂਦੇ ਹੋ। ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ, ਇਹਦੀ ਸਾਨੂੰ ਸਮੱਸਿਆ। ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ, ਦੇਸ਼ ਮਹਿੰਗਾਈ ਨਾਲ, ਗਰੀਬ ਮਹਿੰਗਾਈ ਨਾਲ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਮੁੱਲ ਨਹੀਂ ਮਿਲਦਾ ਹੈਗਾ। ਪੈਂਤੀ ਰੁਪਈਏ ਤੋਂ ਅਸੀਂ ਘੱਟ ਕਮਾ ਰਹੇ ਹੈਗੇ ਹਾਂ। ਬਹੱਤਰ ਪਰਸੈਂਟ ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਹੇਠਾਂ ਤੋਂ ਥੱਲੇ ਹੈਗਾ। ਜਿਹੜਾ ਤਬਕਾ ਜ਼ਿਆਦਾ ਪੀੜਤ ਹੈ ਫਿਰ ਉਹ ਸੜਕਾਂ ਤੇ ਖਲੋਂਦਾ ਹੁੰਦਾ, ਸੜਕਾਂ ਤੇ ਲੜਦਾ ਹੁੰਦਾ। ਤੋ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ, ਸ਼ਹੀਦਾਂ ਦੇ ਸੁਪਨਿਆਂ ਦਾ ਸਨਮਾਨ ਹੋਵੇ, ਇਸ ਕਰਕੇ ਟਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹੁੰਚਾ ਰਹੇ ਹੈਗੇ।
ਲੰਮੇ ਸਮੇਂ ਤੋਂ।
ਹਾਂ, ਦੇਖੋ, ਗਲੋਬਲ ਲੈਵਲ ਤੇ ਉਹ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਨੇ।
ਔਰ ਕਾਰਪੋਰੇਟ ਦੇ ਏਜੰਡੇ ਤੇ ਕੰਮ ਕਰ ਰਹੇ ਨੇ। ਜਿੱਦਾਂ ਹਿੰਡਨਬਰਗ ਦੀ ਰਿਪੋਰਟ ਹੁਣ ਉਹ ਕਿਵੇਂ ਨੱਪੀ ਗਈ ਆ, ਕਿਵੇਂ ਸੇਬੀ ਦੀ ਚੇਅਰਪਰਸਨ ਉਹਦੇ ਵਿੱਚ ਆ ਰਹੀ ਹੈਗੀ ਆ, ਤਾਂ ਇਹ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੀ ਨਹੀਂ ਉਹਨਾਂ ਕੋਲ ਹੈਗਾ। ਇਸ ਕਰਕੇ ਉਹ ਆਵਾਜ਼ ਦਾ ਸਨਮਾਨ ਨਹੀਂ ਕਰਦੇ। ਪਰ ਜੇ ਸਾਡੀ ਆਵਾਜ਼ ਦਾ ਸਨਮਾਨ ਨਾ ਕਰਨਗੇ ਤਾਂ ਹਰਿਆਣਾ ਤੇ ਮਹਾਰਾਸ਼ਟਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਵਾਬ ਦਊਗਾ। ਉਹਨੇ ਪਹਿਲੋਂ ਵੀ ਦਿੱਤਾ ਹੈਗਾ। ਸਾਡੀ ਆਵਾਜ਼ ਦਾ ਸਨਮਾਨ ਕਰਨਾ ਪਊਗਾ। ਜੇ ਪ੍ਰਧਾਨ ਮੰਤਰੀ ਜੀ ਨਹੀਂ ਸਨਮਾਨ ਕਰ ਰਹੇ, ਉਹ ਖਿਆਲ ਰੱਖਣ ਵੀ ਉਹਨਾਂ ਦਾ ਉਹ ਸੰਘਰਸ਼ ਕਿਹੜੇ ਲੋਕ ਕਰ ਰਹੇ ਨੇ, ਉਹ ਦੇਸ਼ ਦਾ ਕਿਸਾਨ ਮਜ਼ਦੂਰ ਕਰ ਰਿਹਾ।